ਵਿੱਚ ਵਿੱਚ ਬਹੁਤ ਤਕਲੀਫ ਆ ਬਾਈ ਗੱਡੀਆਂ ਵਾਲਿਆਂ ਨੂੰ, ਹੌਰਨ ਤੇ ਹੌਰਨ ਮਾਰੀ ਜਾਂਦੇ, ਨਾਲੇ ਪਤਾ ਵੀ ਟਰੈਕਟਰ ਥੋੜ੍ਹੇ ਜਿਹੇ ਰਹਿ ਗਏ, ਲੰਘ ਜਾਣ ਦੋ। ਬਾਈ ਬੁਲਟ ਵਧੀਆ ਮਿਲ ਗਿਆ। ਤੇ ਦੱਸ ਨਹੀਂ ਬਾਈ, ਹੁਣ ਸੱਚੀ ਸੱਚੀ ਦੱਸੀਂ ਕਿੰਨਾ ਮਾਡਲ ਆ, ਕਿੰਨੇ ਪੈਸੇ ਲਾਤੇ ਇਹਦਾ?
8 ਮਾਡਲ ਆ ਇਹ, 1.5 ਲੱਖ ਦਾ ਲੈਣਾ ਵੀਰੇ।
8 ਮਾਡਲ, 1.5 ਲੱਖ ਦਾ।
ਹਾਂ, ਠੀਕ ਆ, ਫਸਟ ਓਨਰ ਆ।
ਜਨਤਾ ਨੇ ਪਹੁੰਚਣਾ ਹੈ, ਬੜੀ ਸੰਗਤ ਉੱਥੇ ਪਹੁੰਚੂਗੀ ਤੇ ਆਪਾਂ ਉੱਥੇ ਵੀ ਜ਼ਰੂਰ ਇੱਕ ਵਾਰੀ ਹਾਜ਼ਰੀ ਲਵਾਉਣੀ ਹੈ। ਇੱਕ ਸਾਲ ਪੂਰਾ ਆਪਾਂ ਨੂੰ ਮੋਰਚੇ ਵਿੱਚ ਹੋ ਜਾਣਾ ਹੈ ਤੇ ਬਾਪੂ ਜਗਜੀਤ ਸਿੰਘ ਜੀ ਡੱਲੇਵਾਲ ਨੂੰ ਅੱਜ 61ਵਾਂ 62ਵਾਂ ਦਿਨ ਹੈ। ਉਹਨਾਂ ਦੇ ਵਾਸਤੇ ਅਸੀਂ ਸ਼ੰਭੂ ਵੀ ਜਾਈਏ, ਖਨੌਰੀ ਵੀ ਜਾਈਏ। ਇਹ ਆਪਣੇ ਪਿੰਡਾਂ ਤੋਂ ਟਰੈਕਟਰ ਉੱਥੇ ਕੋਈ ਨਹੀਂ ਹੈ। ਮੈਂ ਗਿਆ ਦੋ ਤਿੰਨ ਵਾਰ, ਮੈਂ ਦੇਖਿਆ ਆਪਣੇ ਜ਼ਿਲ੍ਹੇ ਦੇ ਸਿਰਫ ਸ਼ੰਭੂ ਬਾਰਡਰ ਵਿੱਚ ਦੋ ਟਰੈਕਟਰ ਖੜ੍ਹੇ ਹੈ। ਦੋ ਮੋਰਚੇ ਲੱਗੇ ਹੋਏ ਆ। ਆਪਣਾ ਐਡਾ ਬੜਾ ਜ਼ਿਲ੍ਹਾ ਹੋਵੇ, ਆਪਣੇ ਜ਼ਿਲ੍ਹੇ ਦਾ ਐਡਾ ਨਾਮ ਹੋਵੇ, ਹਰ ਕੰਮ ਵਿੱਚ ਸਾਡਾ ਜ਼ਿਲ੍ਹਾ ਅੱਗੇ ਹੋਵੇ ਤੇ ਇਸ ਕੰਮ ਵਿੱਚ ਅਸੀਂ ਪਿੱਛੇ ਕਿਉਂ ਰਹੀਏ? ਆਪਾਂ ਨੂੰ ਸ਼ੰਭੂ ਖਨੌਰੀ ਮੋਰਚੇ ਵਿੱਚ ਆਪਣੀ ਹਾਜ਼ਰੀ ਵਧਾਉਣੀ ਚਾਹੀਦੀ। ਤੋ 13 ਜਨਵਰੀ ਨੂੰ ਆਪਣਾ ਪੂਰਾ ਹੋਣਾ ਹੈ, 13 ਫਰਵਰੀ ਨੂੰ ਆਪਣਾ ਸਾਲ ਪੂਰਾ ਹੋਣਾ ਹੈ, 14 ਫਰਵਰੀ ਨੂੰ ਸਰਕਾਰ ਗੱਲ ਮੀਟਿੰਗ ਹੈ ਤੇ ਆਪਾਂ ਉੱਥੇ ਜ਼ਰੂਰ ਪਹੁੰਚੀਏ, ਦੇਖਦੇ ਸਰਕਾਰ ਕਿਆ ਕਹਿੰਦੀ ਹੈ, ਕਿਆ ਆਪਣੇ ਉਹ ਤੌਰ ਤਰੀਕੇ ਆਪਾਂ ਨੂੰ ਦੱਸਦੀ ਹੈ, ਕਿਆ ਨਵੀਆਂ ਗੱਲਾਂ ਲੈ ਕੇ ਆਉਂਦੀ ਹੈ, ਕਿਆ ਸਾਡੀਆਂ ਮੰਨਦੀ ਹੈ, ਉਹ ਆਪਾਂ ਦੇਖਾਂਗੇ। ਤੇ ਆਪਾਂ ਉਸ ਤੋਂ ਪਹਿਲਾਂ ਜੇਕਰ ਉੱਥੇ ਇਕੱਠ ਦਿਖਾਵਾਂਗੇ ਤਾਂ ਹੀ ਸਰਕਾਰ ਪਰ ਦਬਾਅ ਪੈਣਾ ਹੈ। ਤੇ 13 ਨੂੰ ਆਪਣਾ ਪੂਰਾ ਇਕੱਠ ਹੋਊਗਾ, 14 ਨੂੰ ਤਾਂ ਉਹਨੇ ਡਰ ਕੇ ਟੇਬਲ ਟਾਕ ਪਰ ਬੈਠਣਾ ਸਰਕਾਰ ਨੇ। ਤਾਂ ਬੇਨਤੀ ਹੈ ਵੀਰੋ, ਵੱਧ ਤੋਂ ਵੱਧ ਪਹੁੰਚੋ। ਕੋਈ ਉਧਰ ਨੂੰ ਜਾਂਦਾ ਹੈ, ਕੋਈ ਰਿਸ਼ਤੇਦਾਰੀ 'ਚ ਗਿਆ, ਉੱਥੇ ਗੇੜਾ ਲਾ ਆਓ।
ਤੇ ਲੋ ਜੀ ਮਿੱਤਰੋ, ਅੱਜ ਬਾਈ 26 ਜਨਵਰੀ ਆ। ਸਾਡੇ ਪਿੰਡ ਖੈਰਾਬਾਦ ਤੋਂ ਆਪਾਂ ਨੇ ਕਾਲੇ ਝੰਡੇ ਲਾ ਕੇ ਰੋਸ ਮਾਰਚ ਕੱਢਣਾ ਬਾਈ ਸਾਰੇ ਕਿਸਾਨ ਵੀਰਾਂ ਨੇ। ਤੇ ਕਾਫੀ ਗਿਣਤੀ 'ਚ ਸਾਡੇ ਲੋਕਲ ਵੀਰ ਪਹੁੰਚੇ ਨੇ। ਠੀਕ ਹੈ ਜੀ, ਆਪਾਂ ਵੀ ਬਾਈ ਟਰੈਕਟਰ ਲੈ ਕੇ ਆਏ ਆ, ਦੋ ਟਰੈਕਟਰ ਲਿਆਂਦੇ ਹੋਏ ਆ ਆਪਾਂ ਨੇ। ਤੇ ਬਾਕੀ ਬਾਈ ਜਿਹੜੇ ਵੀਰ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ। ਜਿਹੜੇ ਵੀਰੇ ਨਹੀਂ ਪਹੁੰਚੇ, ਉਹਨਾਂ ਦਾ ਵੀ ਧੰਨਵਾਦ ਆ। ਲੈ ਜੀ, ਬਹੁਤ ਖੁਸ਼ੀ ਹੋਈ ਆ ਬਾਈ, ਇੰਨੇ ਕੱਲੇ ਮੈਸੇਜ ਦਿੱਤਾ ਵੀ ਆਉਣਾ ਹੈ ਤਾਂ ਬਹੁਤ ਵੀਰ ਪਹੁੰਚੇ ਆ ਬਾਈ, ਮੁੰਡੇ ਨੌਜਵਾਨ। ਸਾਰਿਆਂ ਨੂੰ ਹਦਾਇਤ ਦਿੱਤੀ ਆ ਵੀ ਕਿਸੇ ਨੇ ਡੈਕ ਨਹੀਂ ਲਾਉਣਾ, ਕਿਸੇ ਨੇ ਰੇਸ ਨਹੀਂ ਮਾਰਨੀ, ਕਿਸੇ ਨੇ ਸਲੈਂਸਰ ਨਹੀਂ ਖੋਲ੍ਹਣਾ। ਸਿਰਫ ਸ਼ਾਂਤਮਈ ਤਰੀਕੇ ਨਾਲ ਘੰਟਾ 2 ਘੰਟਾ ਆਪਾਂ ਨੇ ਸਿਰਫ ਰੋਸ ਮਾਰਚ ਕੱਢਣਾ ਕਾਲੇ ਝੰਡੇ ਲਾ ਕੇ 26 ਜਨਵਰੀ ਕਰਕੇ। ਠੀਕ ਹੈ ਜੀ, ਕਿਉਂਕਿ 26 ਜਨਵਰੀ ਨੂੰ ਕਾਨੂੰਨ ਪਾਸ ਹੋਇਆ ਸੀ ਆਪਣੇ ਦੇਸ਼ ਦਾ ਬਾਈ, ਪਰ ਜਿਹੜੇ ਇਹ ਕਾਨੂੰਨ ਆਏ ਆਪਣੇ ਬਹੁਤ ਮਾੜੇ ਆ ਬਾਈ ਜਿਹੜੇ ਬਣੇ ਆ। ਜਿਨ੍ਹਾਂ ਨੂੰ ਇਹਨਾਂ ਕਾਨੂੰਨਾਂ ਬਾਰੇ ਨੌਲੇਜ ਹੈ, ਉਹੀ ਲੋਕ ਵਿਰੋਧ ਕਰ ਰਹੇ ਆ। ਵਿੱਚ ਬਾਈ ਬਹੁਤ ਵੀਰ ਕਿਸਾਨਾਂ ਨੂੰ ਮਾੜਾ ਵੀ ਕਹਿ ਰਹੇ ਆ ਵੀ ਇਹ ਐਂ ਕਰਦੇ, ਇਦਾਂ ਕਰਦੇ ਆ, ਪਰ ਇਹਨਾਂ ਦੇ ਬਾਈ ਜਿਹੜੇ ਨਤੀਜੇ ਆ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗਣਾ, ਅੱਜ ਨਹੀਂ ਪਤਾ ਲੱਗ ਰਹੇ ਆਪਾਂ ਨੂੰ। ਤਕਰੀਬਨ 200 250 ਟਰੈਕਟਰ ਹੋਊਗਾ, ਬਾਕੀ ਅੱਗੇ ਟਰੈਕਟਰ ਅੱਗੇ ਵੀ ਹੋਰ ਖੜ੍ਹੇ ਨੇ ਵੀਰ ਲਈ। ਉਮੀਦ ਹੈਗੀ ਆ ਵੀ 400-500 ਟਰੈਕਟਰ ਹੋਊਗਾ ਆਰਾਮ ਨਾਲ।
ਲੈ ਜੀ, ਖੈਰਾਬਾਦ ਤੋਂ ਚੱਲਿਆ ਬਾਈ ਕਾਫਲਾ ਇਹ। ਖੈਰਾਬਾਦ ਤੋਂ ਚੱਲ ਕੇ ਇਹ ਰੋਪੜ ਵਿੱਚ ਦੀ ਹੋ ਕੇ ਸੋਲਖੀਆਂ ਸਾਹਿਬ ਤੱਕ ਜਾਣਾ। ਠੀਕ ਹੈ ਜੀ। ਲਓ ਜੀ, ਇੱਕ ਗੱਲ ਦੇਖ ਲਓ, ਕਿਸੇ ਵੀ ਟਰੈਕਟਰ ਤੇ ਬਾਈ ਡੈਕ ਨਹੀਂ ਹੈਗਾ, ਸਾਰੇ ਟਰੈਕਟਰ ਸਿੰਪਲ ਹੈ ਜਮਾਂ ਹੀ। ਲਓ ਜੀ, ਲਓ ਜੀ, ਟਰੈਕਟਰਾਂ ਦਾ ਕਾਫਲਾ ਪਹੁੰਚ ਗਿਆ ਬਾਈ ਸਰਜੀਤ ਦੀਆਂ ਲਾਈਟਾਂ ਕੋਲ। ਠੀਕ ਹੈ ਜੀ, ਬਹੁਤ ਸ਼ਾਂਤਮਈ ਢੰਗ ਨਾਲ ਚੱਲ ਰਿਹਾ ਪੂਰਾ ਕਾਫਲਾ, ਇੱਕੋ ਲਾਈਨ ਤੇ ਜਾ ਰਹੇ ਸਾਰੇ ਟਰੈਕਟਰ ਬਾਈ। ਲਓ ਜੀ, ਲੈ ਬਾਈ, ਲਾਈਟਾਂ ਤੇ ਪੂਰਾ ਜਾਮ ਲੱਗ ਗਿਆ ਅੱਜ। ਟਰੈਕਟਰ ਸਿੱਧੇ ਬੇਲਾ ਚੌਂਕ ਵੱਲ ਨੂੰ ਸਿੱਧੇ ਕਰਤੇ ਬਾਈ ਸਾਰੇ ਹੀ। ਠੀਕ ਹੈ ਜੀ, ਬੇਲਾ ਚੌਂਕ ਨੂੰ ਹੋ ਗਏ, ਉੱਪਰ ਨੂੰ ਘੁੰਮ ਕੇ ਟਰੈਕਟਰ ਜਾਣੇ ਆ ਸਾਰੇ ਹੀ। ਵਿੱਚ ਵਿੱਚ ਬਹੁਤ ਤਕਲੀਫ ਆ ਬਾਈ ਗੱਡੀਆਂ ਵਾਲਿਆਂ ਨੂੰ, ਹੌਰਨ ਤੇ ਹੌਰਨ ਮਾਰੀ ਜਾਂਦੇ, ਨਾਲੇ ਪਤਾ ਵੀ ਟਰੈਕਟਰ ਥੋੜ੍ਹੇ ਜਿਹੇ ਰਹਿ ਗਏ, ਲੰਘ ਜਾਣ ਦੋ। ਕਈ ਵੀਰਾਂ ਨੂੰ ਜਿਨ੍ਹਾਂ ਨੂੰ ਨਹੀਂ ਹੈਗੀ ਨੌਲੇਜ ਇਸ ਕੰਮ ਬਾਰੇ, ਉਹ ਬਾਈ ਬਹੁਤ ਮਾੜਾ ਚੰਗਾ ਥੱਲੇ ਲੋਕਾਂ ਨੂੰ, ਜ਼ਿਮੀਂਦਾਰਾਂ ਨੂੰ ਕਮੈਂਟ ਬਾਜ਼ੀਆਂ ਕਰਦੇ ਆ, ਤੁਸੀਂ ਵਿਹਲੇ ਆ, ਤੁਸੀਂ ਫਲਾਣਾ ਏ, ਤੁਸੀਂ ਧਮਕਾ ਏ। ਠੀਕ ਹੈ ਜੀ, ਤੇ ਜਿਨ੍ਹਾਂ ਨੂੰ ਇਹਦੇ ਬਾਰੇ ਨੌਲੇਜ ਆ ਬਾਈ, ਉਹ ਨਹੀਂ ਕਦੇ ਵੀ ਗਲਤ ਬੋਲੂਗਾ। ਕਿਹਦਾ ਜੀ ਕਰਦਾ ਬਾਈ ਟਾਈਮ ਖਰਾਬ ਕਰਨ ਨੂੰ, ਤੇਲ ਫੂਕਣ ਨੂੰ। ਲੋ ਜੀ, ਰੋਪੜ ਬਾਈ ਬਾਜ਼ਾਰ ਵਿੱਚ ਪਹੁੰਚ ਗਿਆ ਕਾਫਲਾ ਆਪਣਾ। ਸਾਰੇ ਟਰੈਕਟਰ ਐਨ ਪੂਰੇ ਵਧੀਆ ਤਰੀਕੇ ਨਾਲ ਜਾ ਰਹੇ ਆ ਜੀ, ਕੋਈ ਜਾਮ ਨਹੀਂ ਲੱਗਿਆ ਬਾਈ, ਕੋਈ ਕੁਛ ਨਹੀਂ। ਲੈ ਜੀ, ਇੰਡੋ ਫਾਰਮ ਵੀ ਆ ਗਿਆ ਝੋਟਾ।
ਇੱਕ ਸਿੰਗਲ ਸਿੰਗਲ ਲਾਈਨ ਸਾਡੀ ਸਾਹਮਣੇ ਤੋਂ ਬਣੀ ਹੋਈ ਆ ਰਹੀ ਹੈ।
ਤੇ ਜਿਹੜਾ ਆਪਣਾ ਬਾਈ ਰੋਸ ਮਾਰਚ ਹੈ, ਪੂਰੇ ਸ਼ਾਂਤਮਈ ਤਰੀਕੇ ਨਾਲ ਚੱਲ ਰਿਹਾ ਜੀ। ਠੀਕ ਹੈ ਜੀ, ਕੋਈ ਵੀ ਵੀਰ ਕਹਿ ਦੇਵੇ ਰੋਪੜ ਦਾ ਵੀ ਹਾਂ ਕਿਸੇ ਨੇ ਕੋਈ ਹੁੱਲੜਬਾਜ਼ੀ ਕਰੀ ਹੈ ਕਿਸੇ ਵੀ ਟਰੈਕਟਰ ਵਾਲੇ ਨੇ।
ਸੋ ਸਾਰਾ ਕਾਫਲਾ ਸਾਡਾ ਜਾਬਤੇ ਦੇ ਵਿੱਚ ਹੈ ਤੇ ਸਾਰੇ ਕਾਫਲੇ ਦੇ ਵਿੱਚ ਅਸੀਂ ਸਿੱਧੇ ਇੱਕ ਲਾਈਨ ਵਿੱਚ ਆ ਰਹੇ ਹਾਂ। ਸਭ ਨੂੰ ਬੇਨਤੀ ਹੈ ਕਿ ਉਹ ਸਾਨੂੰ ਇੱਕ ਰੋਡ ਦੇ ਵਿੱਚ ਆਉਣ ਦੀ ਬੇਨਤੀ ਨੂੰ ਪ੍ਰਵਾਨ ਕਰਨ ਤੇ ਆਮ ਟ੍ਰੈਫਿਕ ਇੱਕ ਸਾਈਡ ਤੋਂ ਨਿਕਲਦੀ ਹੈ।
ਲਓ ਜੀ,
ਧੰਨਵਾਦ।
ਲਓ ਜੀ,
ਟਰੈਕਟਰ ਵਾਲੇ ਵੀਰ ਨੂੰ ਮੇਰੀ ਬੇਨਤੀ ਹੈ, ਜੇਕਰ ਉਹ ਮਾਰਚ ਦੇ ਵਿੱਚ ਜੁੜਨਾ ਚਾਹੁੰਦਾ ਹੈ ਤਾਂ ਲੱਗ ਸਕਦਾ ਹੈ। ਮੇਰੇ ਵੀਰ ਨੂੰ ਬੇਨਤੀ ਹੈ, ਇਹ ਸਾਰੀਆਂ ਯੂਨੀਅਨਾਂ ਦਾ ਸਾਂਝਾ ਪ੍ਰੋਗਰਾਮ ਹੈ। ਇਹ ਕਾਲੇ ਝੰਡੇ ਥੱਲੇ ਲੜਿਆ ਜਾ ਰਿਹਾ ਹੈ।
ਬਿਲਕੁਲ ਆਰਾਮ ਦੇ ਨਾਲ ਬਾਈ, ਘੱਟ ਸਪੀਡ ਤੇ, ਬਿਨਾਂ ਕਿਸੇ ਡੈਕ ਤੋਂ, ਬਿਨਾਂ ਕਿਸੇ ਆਵਾਜ਼ ਤੋਂ। ਜਿੰਨੇ ਵੀ ਵੀਰ ਪਹੁੰਚੇ ਆ ਬਾਈ ਇਸ ਮਾਰਚ ਦੇ ਵਿੱਚ, ਸਾਰਿਆਂ ਦਾ ਧੰਨਵਾਦ ਹੈ। ਤਕਰੀਬਨ ਬਾਈ 150-200 ਟਰੈਕਟਰ ਹੋਊਗਾ, ਸਾਡੇ ਲੋਕਲ ਪਿੰਡਾਂ ਦੀ ਸੀਗਾ ਟਰੈਕਟਰ।
ਹੈਲੋ।
ਲਓ ਜੀ ਬਾਈ, ਆਪਾਂ ਜਾਣਾ ਬਾਈ ਸੋਲਖੀਆਂ ਸਾਹਿਬ ਟੋਲ ਪਲਾਜ਼ੇ ਤੇ, ਠੀਕ ਹੈ ਜੀ। ਉਹਦੇ ਬਾਅਦ ਚ ਜਾ ਕੇ ਅੱਗੇ ਦਾ ਵੀ ਜਿੱਦਾਂ ਵੀ ਹੋਇਆ ਪ੍ਰੋਗਰਾਮ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਮੈਨੂੰ ਬਹੁਤ ਨੇ ਪੁੱਛ ਲਿਆ ਬਾਈ ਤੁਹਾਡੇ ਪਿੰਡ ਵਾਲੇ ਨਹੀਂ ਆਏ, ਕਈਆਂ ਨੇ ਪੁੱਛ ਲਿਆ ਬਾਈ ਮਾਲ ਵਾਲਾ ਕੋਈ ਨਹੀਂ ਆਇਆ। ਤੇ ਅੱਜ ਮਿਲਿਆ ਸਾਡਾ ਹਨੀ ਬਾਈ ਖੇਤਾਂ ਵਿੱਚ, ਤੇ ਬਾਈ ਵੱਲ ਵੀ ਵਧਾਈਆਂ ਹੋਈਆਂ ਹੋਈਆਂ।
ਕੀ ਹਾਲ ਹੈ ਜੱਗੂ ਬਾਈ?
ਵਧੀਆ ਵਧੀਆ ਫੌਜੀ ਸਾਹਿਬ, ਤੁਸੀਂ ਸੁਣਾਓ?
ਬਸ ਵਧੀਆ ਵੀਰੇ।
ਠੀਕ ਹੈ ਜੀ।
ਹਾਂ ਵਧੀਆ ਜੀ।
ਸਭ ਤੋਂ ਪਹਿਲਾਂ ਬਾਈ ਤੈਨੂੰ ਮੁਬਾਰਕਾਂ ਬਹੁਤ ਬਹੁਤ।
ਮੁਬਾਰਕਾਂ ਤੈਨੂੰ ਵੀਰੇ।
ਠੀਕ ਹੈ ਬਾਈ। ਬਾਈ ਕੱਦਾ ਹੀ ਹੋ ਗਿਆ ਮਹੀਨਾ ਦੋ ਪਹਿਲਾਂ ਮੈਨੂੰ ਵੀ ਕਿਹਾ ਦੋ ਤਿੰਨ ਵਾਰ ਬੁਲਟ ਦਵਾ ਦੇ, ਬੁਲਟ ਦਵਾ ਦੇ। ਇਹ ਮੈਨੂੰ ਕਹੀ ਗਿਆ ਤੂੰ ਵੀਡੀਓ 'ਚ ਕਹਿ, ਤੇ ਹਨੀ ਇੱਕ ਦੋ ਵਾਰ ਬਾਈ ਵੈਸੇ ਮੈਂ ਕਿਹਾ ਵੀ ਹੈ ਵੀਡੀਓ 'ਚ, ਕੋਈ ਫੋਨ ਫਾਨ ਆਇਆ ਨਹੀਂ, ਪਰ ਇਹ ਹੁਣ ਲੈ ਆਇਆ ਬੁਲਟ।
ਅੱਛਾ।
ਹੁਣ ਆਇਆ ਤਾਂ ਪਤਾ
ਥੋੜੇ ਨਾ ਮਿਲਦੇ ਨਹੀਂ ਹੈਗੇ ਵੀਰ।
ਇਹਦੀ ਗਰਾਰੀ ਅੜੀ ਵੀ ਤੀ ਵੀ ਲੈਣਾ ਵੀ ਪੁੱਠੇ ਗੇਅਰ ਵਾਲਾ ਹੀ ਆ, ਕਿਉਂਕਿ ਬਾਈ ਪਹਿਲਾਂ ਵੀ ਇਹਨੇ ਰੱਖਿਆ ਵਾ ਤਾਂ ਪਹਿਲਾਂ ਚਲੋ ਵੇਚਤਾ ਤਾ, ਫੇਰ ਹੁਣ ਇਹਦਾ ਫੇਰ ਕੀੜਾ ਉੱਠ ਖੜਿਆ 5-4 ਸਾਲ ਬਾਅਦ।
ਹਾਂ, ਪੁੱਠੇ ਵਾਲੇ ਲੈਣਾ ਤਾਂ ਵੀਰੇ।
ਜਾਣੀ ਕਿ ਵੀ ਜੇ ਅੱਜ ਕਹਿ ਤਾ ਤਾਂ ਵੀ ਫਿਰ ਐਂ ਹੋ ਗਿਆ ਵੀ ਲੈਣਾ ਹੀ ਲੈਣਾ ਜੋ ਮਰਜ਼ੀ ਹੋਵੇ। ਠੀਕ ਹੈ, ਚੱਲ ਬਾਈ ਬੁਲਟ ਵਧੀਆ ਮਿਲ ਗਿਆ। ਤੇ ਦੱਸ ਨਹੀਂ ਬਾਈ ਹੁਣ ਸੱਚੀ ਸੱਚੀ ਦੱਸੀ ਕਿੰਨਾ ਮਾਡਲ ਆ, ਕਿੰਨੇ ਪੈਸੇ ਲਾਤੇ ਇਹਦਾ?
ਜੱਗੂ 8 ਮਾਡਲ ਆ, ਇਹ 1.5 ਲੱਖ ਦਾ ਲੈਂਦਾ ਵੀਰੇ।
8 ਮਾਡਲ 1.5 ਲੱਖ ਦਾ।
ਹਾਂ ਠੀਕ ਆ, ਫਸਟ ਓਨਰ ਆ।
ਯਾਰ ਮੇਰੀ ਗੱਲ ਸੁਣ, 18, 19, 20 ਮਾਡਲ ਮਿਲ ਜਾਂਦੇ ਇੰਨੇ ਦਾ।
ਹਾਂ ਵੀਰੇ, ਜਦ ਲੈਣਾ ਹੀ ਨਹੀਂ ਹੈਗਾ ਯਾਰ।
ਅੱਛਾ
ਮਿਲਣੇ ਨੂੰ ਤਾਂ ਭੈਣ ਚੋ ਉਹ ਤਾਂ ਇਹ ਤੇ ਵੀ ਸਸਤੇ ਮਿਲਦੇ ਆ ਯਾਰ।
ਅੱਛਾ,
ਠੀਕ ਆ, ਇਹ ਖੜਾ ਤਾਂ ਇੱਕ ਨਹੀਂ ਜੱਗੂ, 2.5 ਸਾਲ ਹੋ ਗਏ ਉਹਨਾਂ ਦਾ ਇੱਕ ਨਹੀਂ ਖੜਾ।
ਇਹ ਤੁਹਾਡੇ ਵਰਗੇ ਨੇ ਰੇਟ ਵਧਾਏ ਹੋਏ ਇਹਦੇ।
ਨਹੀਂ ਮੈਂ ਨਹੀਂ ਯਾਰ, ਮੈਂ ਤਾਂ ਆਪ ਕਹਿੰਦਾ ਤਾਂ ਮੈਂ ਯਾਰ ਕਹਿੰਦਾ ਵੀ ਮੈਨੂੰ ਮਹਿੰਗਾ ਮਿਲਿਆ ਕੌਣ ਤੂੰ ਕਹਿੰਦਾ ਜੱਗੂ ਇਹ ਮਹਿੰਗੀ ਆ ਯਾਰ ਵੀ 1.5 ਲੱਖ ਦਾ।
ਹਾਂ
ਹੈਪੀ ਵਾਲਾ 2008 ਮਾਡਲ ਆ।
ਹਾਂ,
ਠੀਕ ਆ, 2,30,000 ਆਪਣੇ ਮੂੰਹ ਤੇ ਮੂਹਰੇ ਰੱਖਤੇ ਤੇ ਇਹਨਾਂ ਨੇ ਪੈਸੇ, ਇਹਨਾਂ ਨੇ ਦਿੱਤਾ ਨਹੀਂ ਹੈਗਾ।
ਦਿੱਤਾ ਨਹੀਂ ਉਹਨਾਂ ਨੇ। ਅੱਛਾ,
2,30,000 ਰੁਪਇਆ 2008 ਮਾਡਲ ਦਾ।
ਉਹ ਫਿਰ ਉਹਨਾਂ ਦਾ ਚੱਲਿਆ ਚੁੱਲਿਆ ਵਾ ਘੱਟ ਹੈ।
ਨਹੀਂ ਚੱਲਿਆ ਵਾ ਜੱਗੂ, ਉਹ ਆ ਬਈ ਉਹ ਆ ਸੁਭਾਅ ਕੇ ਜਿਕਣਾ ਹੁਣ ਇਹ ਤਾਂ ਜੱਗੂ ਖੜਾ ਹੀ ਕਰਕੇ ਮੱਤ ਵੱਜ ਗਈ ਨਾ, 2.5 ਸਾਲ ਹੋ ਗਿਆ।
ਨਹੀਂ ਹੈ ਤਾਂ ਮੋਟਰਸਾਈਕਲ ਵੀ ਠੀਕ ਆ ਯਾਰ। ਨੰਬਰ ਕਿੱਥੇ ਦਾ ਬਾਈ ਇਹਦਾ?
ਇਹ ਹੈਗਾ ਕਪੂਰਥਲੇ ਦਾ ਵੀਰੇ।
ਅੱਛਾ ਕਪੂਰਥਲੇ ਦਾ। ਨਹੀਂ ਯਾਰ ਕਪੂਰਥਲੇ ਦਾ PB09 number ਹੈ।
57 ਵੀ ਆ ਵੀਰ।
ਅੱਛਾ 2 ਨੰਬਰ ਚੱਲਦੇ ਆ।
ਹਾਂ, ਕਪੂਰਥਲਾ ਇੱਕ ਹੋਰ ਪਤਾ ਨੀ ਦੋ ਚੀਜ਼ਾਂ ਦਾ ਪੈਂਦਾ ਇਹ 9 8 ਦਾ।
ਅੱਛਾ, ਮਾੜਾ ਮੋਟੇ ਹਲਕੇ ਫੁਲਕੇ ਹੈਗੇ ਆ ਸਕ੍ਰੈਚ ਹਨਾ।
ਸਕਰੈਚ ਜੱਗੂ ਖੜਾ ਹੀ ਤਾਂ ਯਾਰ, 2.5 ਸਾਲ ਹੋ ਗਏ। ਇਹ ਤਾਂ ਹੁਣ ਚੱਕ ਕੇ ਜਾਂਦਾ ਸਟਾਰਟ ਵੀ ਉੱਥੇ ਸਮਾਂ ਕੇ ਬੈਟਰੀ ਬੂਟਰੀ ਕਰਕੇ ਕਰਿਆ।
ਅੱਛਾ, 35,437 ਚੱਲਿਆ ਵਾ ਬਾਈ। ਠੀਕ ਆ ਠੀਕ ਆ।
ਉਹ ਆ ਵੀ ਮਤਲਬ ਜਿਹੜਾ ਆਪਾਂ ਕਹਿੰਦੇ ਵੀ ਤਿਆਰ ਤੇ ਕੁਛ ਨਹੀਂ, ਨਾਲ ਦਾ ਹੀ ਜੋ ਵੀ ਹੈਗਾ, ਜੋ ਵੀ ਹੈਗਾ ਨਾਲ ਦੀ ਸਾਰਾ ਕੁਝ।
ਅੱਛਾ
8 ਮਾਡਲ ਆ ਯਾਰ, ਤੇ ਤੇਰੇ ਸਾਹਮਣੇ ਜੋ ਵੀ ਹੈਗਾ ਹਾਂ ਸਭ ਕੁਝ ਨਾਲੇ ਦਾ ਜੱਗੂ।
ਠੀਕ ਆ, ਲਾਏ ਲੂਏ ਨਾਲੇ ਤੇ ਹੈ ਤੜਿਆ ਤੜਾਇਆ।
ਹਾਂ ਬਾ ਉੱਥੇ ਖੜਾ ਤਾਂ ਉਹਨਾਂ ਦਾ ਤਾਂ ਮੱਤ ਮਾਰੀ ਪਈ ਸੀ ਤੇ ਬੈਟਰੀ ਚਾਰਜ ਲਾਈ, ਬੈਟਰੀ ਚਾਰਜ ਲਾ ਕੇ ਸਟਾਰਟ ਹੋ ਗਿਆ ਤਾਂ ਦੂਏ ਤੇ ਬੈਟਰੀ ਅਗਲਾ ਸਟਾਰਟ ਹੋਣਾ।
ਅੱਛਾ, ਲੈ ਮਾੜੀ ਬਾਤ ਤਾਂ ਸੁਣਾ ਫਿਰ। ਤੂੰ ਹੀ ਕਰ ਯਾਰ, ਮੈਂ ਤਾਂ ਉਹੀ ਗੋਡਾ ਗੋਡਾ ਨਾ ਭਰਾਵਾ ਕੱਢ ਦੇ, ਹੁਣ ਤਾਂ ਡਰੇ ਲੱਗਦਾ ਇਹਦੇ।
ਹਾਂ ਇਹ ਜੱਗੂ ਹੈਗਾ ਇਹਦਾ ਯਾਰ, ਇਹ ਤਾਂ ਉਹਨਾਂ ਕਹਿ ਦਿਆ ਜੇ ਤੁਹਾਨੂੰ ਤਰੀਕਾ ਫਿਰ ਕੁਝ ਨਹੀਂ ਕਹਿੰਦਾ ਹੈਗਾ।
ਅੱਛਾ
ਮੈਂ ਹੱਥ ਨਾਲ ਤਿਆਰ।
ਲੈ ਬਾਈ ਕਰੋ ਚੈੱਕ ਆਵਾਜ਼ ਬੁਲਟ ਦੀ, ਮਰਾਈ ਮਾੜੀ ਬੜਕਾ।
ਲੈ ਬਾਈ। ਸਹੀ ਗੱਲ ਆ, ਨਹੀਂ ਕਹੇ ਬਾਈ, ਬੁਲਟ ਬੁਲਟ ਆ।
ਹੈਲੋ, ਹਾਂ ਦੀਪ।
ਬਾਈ ਆਪਾਂ ਨੇ ਵੀ ਨਾ ਇੱਕ ਮੋਟਰਸਾਈਕਲ ਲੈਣਾ, ਕਿਸੇ ਕੋਲ ਹੋਇਆ, ਕੋਈ ਵੀ ਹੋਵੇ, ਪਲੈਟੀਨਾ ਹੋਵੇ, ਸੈਲਫ ਸਟਾਰਟ ਹੋਵੇ ਪਰ, ਠੀਕ ਹੈ।
ਹਾਂ ਹਾਂ ਹਾਂ,
ਜੇ ਕਿਸੇ ਕੋਲ ਐਕਟਿਵਾ ਹੋਵੇ, ਉਹ ਵੀ ਲੈ ਲਾਂਗੇ ਆਪਾਂ ਉੱਚਾ ਮਾਡਲ, ਤੇ ਆਪਾਂ ਨੇ ਲੈਣੀ ਆ ਘਰ ਵਾਸਤੇ, ਠੀਕ ਆ ਜੀ।
ਜਿਹੜੀ ਰਵੀ ਕਹਿੰਦਾ, ਜਿਹੜੀ ਰਵੀ ਕਹਿੰਦਾ ਹੈ।
ਜੇ ਕਿਸੇ ਕੋਲ ਬੁਲਟ ਹੋਇਆ ਦੂਆ ਸਿੱਧੇ ਗੇਅਰ ਵਾਲਾ, ਆਪਾਂ ਉਹ ਵੀ ਲੈ ਲਾਂਗੇ। ਤੇ ਬਾਕੀ ਬਾਈ ਧੁੱਪਾਂ ਪੂਰੀ ਨਿਕਲੀ ਹੋਈ ਆ, ਮੌਸਮ ਵਧੀਆ ਹੈ ਨਾ, ਠੀਕ ਹੈ ਜੀ। ਅੱਜ ਰੈਲੀ ਤੇ ਗਏ ਸੀਗੇ ਬਾਈ, ਉੱਥੇ ਵੀ ਤਕਰੀਬਨ ਅਸੀਂ ਇੱਧਰ ਨੂੰ ਹੋ ਕੇ ਸੋਲਖੀਆਂ ਵੱਲ ਨੂੰ ਘੁੰਮ ਕੇ ਆਏ ਆ ਵਿੱਚ ਨੂੰ।
ਪੁੱਛ ਲਾ ਭੈਣ ਚੋ, ਇੰਨੀ ਮਹਿੰਗੀ ਥੋੜੀ ਪੈਣੀ। ਤੂੰ ਰਹਿਣ ਦੇ, ਐਂ ਕਰੋ ਤੇ ਕੰਮ ਕਰੋ ਤਾਂ ਰਹਿਣ ਦੇ ਵੀ ਅੱਜ ਪੈਸੇ
ਕਾਫੀ ਵੀਰਾਂ ਨੇ ਅੱਜ ਨੌਜਵਾਨ ਮੁੰਡੇ ਪਹੁੰਚੇ ਵੇ ਤੇ ਕੋਈ ਬਾਈ ਉਹ ਨਹੀਂ ਹੋਇਆ ਵਾ, ਆਰਾਮ ਨਾਲ ਗਏ ਆ, ਆਰਾਮ ਨਾਲ ਆ ਗਏ ਘਰ ਨੂੰ ਉੱਦਾਂ ਹੀ, ਠੀਕ ਹੈ ਜੀ।
ਯਾਰ ਆਸ਼ੂ ਕੋਲ ਪੁੱਛੇਗਾ ਜੇ ਜ਼ਿਆਦਾ ਮੈਂ ਆਉਂਦਾ।
ਕੋਈ ਆਪਾਂ ਨੇ ਜਾਮ ਨਹੀਂ ਲਾਇਆ, ਕੋਈ ਕੁਛ ਨਹੀਂ ਕਰਿਆ, ਬਸ ਸਿਰਫ ਆਪਾਂ ਨੇ ਇੱਕ ਚਲੋ ਰੋਸੇ ਕਰਿਆ ਵੀ 26 ਜਨਵਰੀ ਕਰਕੇ, ਠੀਕ ਹੈ ਜੀ।
ਅੱਛਾ, ਆਸ਼ੂ ਕੋਲ ਇਹ ਜਦ ਜਾਣਾ ਸਰਕਾਰੀ ਬੱਸ ਕਿੱਧਰ ਨੂੰ ਜਾਣਾ ਹੈ ਅੱਗੇ ਪਤਾ ਲਹਿਰੀ ਸ਼ਾਹ ਮੰਦਿਰ ਕੋਲ ਆਸ਼ੂ ਆ ਲਹਿਰੀ।
ਤੇ ਬਾਈ ਜਿਹੜੀ ਆਹ ਨਾ ਕਣਕ ਦੀ ਬਾਈ ਦੀ 3 ਕੁ ਵਿੱਘੇ ਥਾਂ ਜਮਾਂ ਹੀ ਸਿੱਧੀ ਤੀ ਇਹ, ਉਰੇ ਨਾ ਥਾਂ ਸੁੱਕਾ ਤਾ, ਮੈਂ ਇਹਦੀ ਵੀਡੀਓ ਵੀ ਪਾਈ ਤੀ ਪਹਿਲਾਂ ਵੀ ਆ ਕਣਕ ਇਹ ਸਿੱਧੀ ਰਹਿ ਗਈ ਵੀ ਇਹ ਹਨੀ ਬਾਈ ਵਾਹ ਕੇ ਦੁਬਾਰਾ ਪਰ ਦੇਖ ਲਓ ਬਾਈ ਕਿਹੜੇ ਹਿਸਾਬ ਨਾਲ ਖੇਤ ਭਰਿਆ ਹੈ ਹਨੀ ਬਾਈ। ਹਨੀ ਇਹਨੇ ਦੂਈ ਨਾਲੋਂ ਵੱਧ ਝਾੜ ਦੇਣਾ, ਇਹਦਾ ਰੰਗ ਦੇਖ, ਉਹਦਾ ਰੰਗ ਦੇਖ।
ਜੱਗੂ ਮੈਂ ਜੱਗੂ ਗੱਲ ਪਤਾ ਕਿਆ ਵੀਰ, ਮੈਂ ਤੈਨੂੰ ਉਸੇ ਟਾਈਮ ਕਿਹਾ ਤਾ ਕਿਉਂਕਿ ਮੈਂ ਵੀ ਤੇਰੇ ਵਾਲੀ ਦੁਬਿਧਾ 'ਚ ਪੈ ਗਿਆ ਤਾ ਬਈ ਇਹਨੂੰ ਸਾਰੀ ਨੂੰ ਬਾਹ ਦੀਏ।
ਹਾਂ ਹਾਂ ਹਾਂ, ਵੀ ਬਾਅਦ ਹੀ। ਹਾਂ,
ਹਾਂ, ਫਿਰ ਮੈਂ ਨਾ ਜਾਂ ਪਾਣੀ ਲਾ ਕੇ ਨਾ ਇੱਕ ਛਿੱਟਾ ਦੇ ਕੇ ਟੈਂਕਰ ਨਾਲ ਪਾਣੀ ਘੁਮਾਤਾ, ਠੀਕ ਆ।
ਮੈਂ ਤੈਨੂੰ ਆਪ ਕਿਹਾ ਤਾ ਯਾਰ 2-3 ਵਾਰ।
ਉਹਦੇ ਨਾਲ ਵੀ ਨਹੀਂ ਇੰਨੀ ਹੋਈ ਹੈਗੀ, ਪਰ ਬਾਅਦ ਵਿੱਚ ਜਿਸ ਹਿਸਾਬ ਨਾਲ ਇਹ ਬੂਝਾ ਮਾਰ ਗਈ ਜੱਗੂ, ਫੇਰ ਸਾਲਾ ਹੋ ਗਿਆ ਵੀ ਕਾਮਯਾਬ।
ਹਾਂ ਹਾਂ,
ਮੈਨੂੰ ਦੋ ਤਿੰਨ ਜਣੇ ਨੇ ਰੋਕਤਾ, ਠੀਕ ਆ।
ਨਾ ਵਧੀਆ ਬਾਈ ਵਧੀਆ, ਤੇਰੀ ਮਿਹਨਤ ਪੱਲੇ ਪੈ ਗਈ। ਹੂੰ, ਆਹੋ,
ਮੈਂ ਫਿਰਦਾ ਤਾਂ ਬਾਉਣੇ ਨੂੰ ਇਹ, ਮੈਨੂੰ ਦੋ ਤਿੰਨ ਜਣੇ ਰੋਕਤਾ, ਕਹਿੰਦਾ ਡੈਡੀ ਨਹੀਂ ਮੰਨੇ, ਕਹਿੰਦਾ ਕੋਈ ਗੱਲ ਨਹੀਂ, ਸਾਲਾ ਤਜਰਬਾ ਹੀ ਸਹੀ।
ਹੂੰ, ਤਜਰਬਾ ਸਹੀ।
ਫਿਰ ਇੱਕ ਸਿਮਰਨ ਕਹਿਣ ਲੱਗ ਗਿਆ, ਕਹਿੰਦਾ ਤੂੰ ਰਹਿਣ ਦੇ, ਬਾਉਣੀ ਨੂੰ ਦੇਖੀ ਜਾਊਂਗਾ।
ਹਾਂ,
ਫਿਰ ਨਾਲ ਲੋੜ ਵੀ ਨਹੀਂ ਆਉਣੀ ਵੀਰ ਯਾਰ।
ਠੀਕ ਆ ਠੀਕ ਆ। ਯਾਰ ਕਣਕ ਮੱਲੀ ਦਾ ਦੇ ਕਿਹੜੇ ਹਿਸਾਬ ਨਾਲ।
ਜੱਗੂ ਜੇ ਮੈਂ ਰੌਣੀ ਵੀ ਕਰਦਾ ਕਿੱਥੇ ਕਾਦ ਬਾਤ ਆਉਂਦੀ, ਉਸ ਟਾਈਮ ਮੌਸਮ ਵੀ ਨਹੀਂ ਤੇਰਾ ਸਾਥ ਦੇ ਰਹੇ, ਠੀਕ ਆ।
ਹੂੰ ਹੂੰ, ਸਹੀ ਗੱਲ ਆ ਬਾਈ, ਸਹੀ ਗੱਲ ਆ। ਠੀਕ ਆ। ਹੁਣ ਮੋਟਰਸਾਈਕਲ ਮੈਨੂੰ ਦਵਾ ਦੇ ਬਾਈ ਬਣ ਕੇ ਕੋਈ, ਤੂੰ ਤਾਂ ਮੋਟਰਸਾਈਕਲ ਦਾ ਪਹਿਲਾਂ ਵਪਾਰੀ ਰਿਹਾ ਮੋਟਰਸਾਈਕਲਾਂ ਦਾ।
ਮੋਟਰਸਾਈਕਲ ਤੂੰ ਇੱਥੇ ਹੁਣ ਬੰਦਿਆਂ ਨੂੰ ਦੱਸ ਵੀ ਨਹੀਂ ਵਪਾਰੀ ਵਪੂਰੀ ਨਹੀਂ ਜੱਗੂ, ਹੁਣ ਤੂੰ ਇੱਥੇ ਹੀ ਕਹਿ ਬੰਦਿਆਂ ਨੂੰ ਯਾਰ ਵੀ ਕੋਈ ਸਾਲਾ ਸੈੱਟ ਜਾਂ ਮਿਲ ਜਾਵੇ ਨਾ ਤੇ ਵਧੀਆ।
ਹਾਂ, ਠੀਕ ਆ।
ਤੂੰ ਤਾਂ ਹੁਣ ਤੂੰ ਕਹਿੰਦਾ ਮੈਂ ਸਿੱਧੇ ਗੇਅਰਾਂ ਵਾਲਾ ਲੈਣਾ।
ਆਓ ਜੇ ਆਪਾਂ ਨੂੰ ਬੋਲਟ ਮਿਲ ਨਹੀਂ ਹਨੀ, ਬੋਲਟ ਇੱਕ ਵਾਰ ਲੈਣਾ ਹੀ ਲੈਣਾ ਜੇ ਸਾਰੇ ਰੱਖੀਏ।
ਹੂੰ।
ਇੱਕ ਆਪਣੇ ਮੋਟਰਸਾਈਕਲ ਲੈਣਾ ਉਦਾਂ ਹੋਰ।
ਆਹੋ ਚੱਲ ਕੋਈ ਨਾ, ਚੱਲ ਇੱਕ ਜਣਾ ਤੂੰ ਜ਼ਿਆਦਾ ਘੁੰਮਣੇ ਫਿਰਨਾ ਜੱਗੂ, ਬਜਾਜ ਬਜੂਜ ਦਾ ਲੈ ਲਾ ਕੋਈ, ਠੀਕ ਆ, ਸੈਲਫ ਸਟਾਰਟ ਪਲੈਟੀਨਾ ਪਲੂਟੀਨਾ।
ਹਾਂ ਠੀਕ ਆ।
ਤੇ ਹੁਣ ਤੂੰ ਕਹਿੰਦਾ
ਚੱਕਰ ਹੋਰ ਆ, ਹੁਣ ਪੁਰਾਣਿਆਂ ਦਾ ਕੰਮ ਕਰਦੇ ਸਾਲਾ ਨਵਾਂ ਲੈਣ ਦਾ ਦਿਲ ਹੀ ਕਰਦਾ।
ਨਹੀਂ, ਗੱਲ ਆਏ ਆ ਯਾਰ, ਸਾਲ ਵੀ ਮਿਲ ਜਾਂਦੇ ਮੋਟਰਸਾਈਕਲ ਜੇ ਤੂੰ ਨਹੀਂ ਵੀ।
ਹੂੰ, ਹਾਂ
ਹੁਣ ਤੂੰ ਦੋ ਲੈਣੇ ਨੂੰ ਫਿਰਦਾ ਜੱਗੂ, ਇੱਕ ਤੂੰ ਕਹਿੰਦਾ ਮੈਂ ਸਿੱਧੇ ਗੇਅਰਾਂ ਵਾਲਾ ਬੋਲਟ ਲੈਣਾ।
ਹਾਂ। ਹਨੀ ਜਾਂ ਮੈਂ ਉਹਦਾ ਸਕੂਟਰੀ ਲੈ ਲਵਾਂ ਚਾਰਜਿੰਗ ਵਾਲੀ।
ਜੇਕਰ ਤੂੰ ਮੋਟਰਸਾਈਕਲ ਦੀ ਬਜਾਏ ਤਾਂ ਜੇਕਰ ਹੁਣ ਮੰਨੇ ਜੱਗੂ, ਫਿਰ ਤਾਂ ਚਾਰਜਿੰਗ ਵਾਲੀ ਸਕੂਟਰੀ ਲੈ ਲੈ, ਤੇਰੀ ਗੱਲ ਸਹੀ ਆ।
ਹਾਂ, ਹਨਾ,
ਜੇਕਰ ਤੇਰਾ ਰੋਜ਼ ਦਾ ਅਪ ਡਾਊਨ ਆ ਯਾਰ, ਠੀਕ ਆ, ਹੈ ਵੀ ਕੁਛ ਨਹੀਂ, 10 ਕਿਲੋਮੀਟਰ ਆ, 12 ਕਿਲੋਮੀਟਰ, ਤੈਨੂੰ ਇਹ ਫਾਇਦਾ ਨਾਲ ਰੋਜ਼ ਚੱਲੇ ਕਰਨੀ ਆ, ਠੀਕ ਆ, ਉੱਥੇ ਹੀ ਗੱਲ ਆ ਜਾਂਦੀ ਆ।
ਹਾਂ ਰੋਜ਼। ਹਾਂ, ਹੂੰ ਹੂੰ, ਠੀਕ ਆ ਠੀਕ ਆ। ਆਹੋ ਗੱਲ ਤਾਂ ਠੀਕ ਆ। ਚੱਲ ਦੇਖਦੇ ਆ ਨੀ ਯਾਰ।
ਸਾਡੀ ਕੰਪਨੀ 'ਚ ਬਹੁਤ ਲਿਆਉਂਦੇ ਜੱਗੂ ਗੱਡੀਆਂ ਸਕੂਟਰੀਆਂ।
ਚਾਰਜਿੰਗ ਵਾਲੀਆਂ, ਚਾਰਜਿੰਗ ਵਾਲੀਆਂ।
ਹਾਂ ਹਾਂ ਯਾਰ, ਉਹ ਆਪਣੇ ਪਿੰਡ ਵਾਲਾ ਔਲੇ ਵਾਲੇ ਨਹੀਂ ਲੈ ਕੇ ਆਇਆ ਵਾ ਉਹ ਜਿਹੜਾ ਮੁੰਡਾ ਨੇਵੀ 'ਚ, ਉਹ ਡੈਡੀ ਦੱਸਦਾ ਤਾ, ਕਹਿੰਦਾ ਸਾਡਾ ਤਾਂ ਕੱਦਾ ਖਰਚਾ ਮੁੜ ਗਈ।
ਹਾਂ ਹਾਂ, ਹੈਗੀ ਹੈਗੀ, ਹਾਂ। ਅੱਛਾ
ਠੀਕ ਆ, ਬਹੁਤ ਸਾਲੀ ਕਾਮਯਾਬ ਨਿਕਲੀ ਉਹ, ਵਧੀਆ ਯਾਰ ਉਹ।
ਅੱਛਾ। ਆਹੋ ਆਹੋ, ਹੁਣ ਤਾਂ ਗੱਡੀਆਂ ਚੱਲਦੀਆਂ ਹੀ ਆ ਇਹ, ਹਨਾ।
ਹਾਂ ਹਾਂ ਵਧੀਆ, ਹੁਣ ਤਾਂ ਯਾਰ ਤਕਨੀਕ 'ਚ ਫਰਕ ਪੈ ਗਿਆ।
ਹਾਂ ਉਹੀ ਗੱਲ ਆ।
ਚੱਲ ਦੇਖਦੇ ਆ ਨੀ ਯਾਰ, ਬਣਾਉਣੇ ਆ ਪਲਾਨ ਤੇ ਚੱਲੀਏ ਫਿਰ।
ਹਾਂ, ਦੇਖ ਲੈ ਜਿੱਦਾਂ ਤੇਰਾ ਮੂਡ ਬਣਦਾ। ਹਾਂ, ਚੱਲ ਠੀਕ ਆ।
ਤੇ ਲੋ ਬਾਈ, ਬੁਲਟ ਦਿਖਾਉਣਾ ਤਾਂ ਬਾਈ ਦਾ ਦਿਖਾਤਾ ਆਪਾਂ ਨੇ, ਠੀਕ ਆ। ਨਾਲੇ ਬਾਈ ਨੂੰ ਵਧਾਈਆਂ ਦੇਤੀਆਂ, ਇਹ ਵੀ ਰੱਬ ਸਬੱਬੀ ਮਿਲਦਾ ਬਾਈ, ਈਦ ਦਾ ਚੰਦ ਬਣ ਜਾਂਦਾ ਹੈ।
ਬਾਈ ਹੁਣ ਤੁਸੀਂ ਨਹੀਂ ਮਿਲਦੇ ਹੈਗੇ, ਅਸੀਂ ਤਾਂ ਘਰੇ ਹੁੰਦੇ ਆ।
ਲੈ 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 ਲੈ,
ਤੂੰ ਹੁਣ ਆਉਂਦਾ ਹੀ ਲੇਟ ਆ ਜੱਗੂ, ਜਾਂ ਮੇਰੀ ਡਿਊਟੀ ਹੁੰਦੀ ਹੋਰ।
ਠੀਕ ਆ, ਠੀਕ ਆ ਬਾਈ, ਸ਼ੌਂਕ ਹੀ ਹੁੰਦਾ ਚੀਜ਼ ਦਾ। ਠੀਕ ਆ ਜੀ, ਇਹਨੂੰ ਬੁਲਟ ਦਾ ਸ਼ੌਂਕ ਤਾਂ ਲੈ ਕੇ ਹੀ ਹਟਿਆ ਪਤੰਦਰ। ਤੇ ਬਾਕੀ ਠੀਕ ਆ ਬਾਈ ਜੀ, ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀ ਵੀਰ ਨੇ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਹੋਰ ਬਲੌਗ 'ਚ, ਧੰਨਵਾਦ।